ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਲਦੇਵ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਅਹ ਕੀ ਮਾਮਲਾ ਜਿਹੜਾ ਅੱਜ ਮੀਟਿੰਗ?
ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੀ ਵੱਧਵੀਂ ਮੀਟਿੰਗ ਕਰ ਰਹੇ ਹਾਂ। ਐਸਕੇਐਮ ਭਾਰਤ ਵੱਲੋਂ ਪੰਜ ਮਾਰਚ ਨੂੰ ਪੂਰੇ ਭਾਰਤ ਦੇ ਵਿੱਚ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੇ ਸਟੇਟਾਂ ਦੇ ਮੁੱਖ ਮੰਤਰੀ ਆ, ਉਹਨਾਂ ਦੇ ਰਾਜਧਾਨੀਆਂ ਦੇ ਵਿੱਚ ਇਹ ਮੋਰਚੇ ਲੱਗਣ ਜਾ ਰਹੇ ਆ। ਉਹਦੇ ਚੋਂ ਪੰਜਾਬ ਦੇ ਵਿੱਚੋਂ ਪੰਜ ਮਾਰਚ ਨੂੰ ਐਸਕੇਐਮ ਭਾਰਤ ਦੇ ਸੱਦੇ ਤੇ ਪੰਜਾਬ ਵਾਲੀਆਂ ਜਥੇਬੰਦੀਆਂ ਵੱਲੋਂ ਪੰਜ ਮਾਰਚ ਨੂੰ ਅਣਮਿੱਥੇ ਸਮੇਂ ਲਈ ਜਿਹੜਾ ਹੈਗਾ ਧਰਨਾ, ਪੱਕਾ ਮੋਰਚਾ ਉੱਥੇ ਲੱਗਣਾ। ਉਹਦੇ ਸੰਬੰਧ ਦੇ ਵਿੱਚ ਅਸੀਂ ਮੀਟਿੰਗ ਕਰਦੇ ਹਾਂ। ਉਹ ਮੁੱਖ ਇਸ਼ੂ ਆ ਜਿਹੜਾ ਜਿਹੜਾ ਮੰਡੀਕਰਨ ਬੋਰਡ ਦਾ ਖਰੜੇ ਬਾਰੇ ਭਾਰਤ ਸਰਕਾਰ ਵੱਲੋਂ ਆਇਆ ਕਿ ਜਿਹੜੀਆਂ ਸਟੇਟ ਸਰਕਾਰਾਂ ਉਹ ਦੱਸਣ ਕਿ ਇਹਦੇ ਤੇ ਰਾਇ ਦੇਣ ਆਪਣੀਆਂ ਵੀ ਇਹ ਠੀਕ ਆ ਜਾਂ ਗਲਤ ਆ, ਤਾਂ ਉਹਦੇ ਵਿੱਚੋਂ ਜਿਹੜਾ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੋਣਾ ਜੇ ਮੰਡੀਕਰਨ ਬੋਰਡ ਖਤਮ ਹੁੰਦਾ, ਤਾਂ ਐਸਕੇਐਮ ਜਿਹੜਾ ਪੰਜਾਬ ਆ ਉਹਦੇ ਵੱਲੋਂ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਉਣ ਜਾ ਰਹੇ ਆ। ਉਹਦੀਆਂ ਤਿਆਰੀਆਂ ਦੇ ਵਿੱਚ ਜਿਹੜੀ ਅਸੀਂ ਮੀਟਿੰਗ ਕੀਤੀ ਆ, ਉਹ ਮੰਡੀਕਰਨ ਜਿਹੜਾ ਖਰੜਾ ਗਾ ਉਹ ਰੱਦ ਉਹਨੂੰ ਰੱਦ ਕਰਾਉਣ ਵਾਸਤੇ, ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਬਣਾਉਣ ਵਾਸਤੇ ਤੇ ਜਿਹੜੀਆਂ ਕਰਜ਼ਾ ਜਿਹੜਾ ਹੈਗਾ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਨਾਲ ਰਿਲੇਟਡ ਆ ਉਹਨੂੰ ਖਤਮ ਕਰਾਉਣ ਵਾਸਤੇ, ਦਿੱਲੀ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਗੀਆਂ, ਜਿਹੜੇ ਕਿਸਾਨਾਂ ਦੇ ਸਿਰ ਕੇਸ ਮੜੇ ਹੋਏ ਨੇ ਜਾਂ ਜਿਹੜੇ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਉਹਨਾਂ ਨੂੰ ਨੌਕਰੀ ਦਿਵਾਉਣ ਵਾਸਤੇ, ਉਹਨਾਂ ਨੂੰ ਮੁਆਵਜ਼ਾ ਦਿਵਾਉਣ ਵਾਸਤੇ ਜਿਹੜਾ ਹੈਗਾ ਇਹ ਅਸੀਂ ਤਮਾਮ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਜਿਹੜਾ ਹੈਗਾ ਪੰਜ ਮਾਰਚ ਨੂੰ ਲੱਗਣਾ ਐਸਕੇਐਮ ਵੱਲੋਂ, ਤਾਂ ਉਹਦੀਆਂ ਤਿਆਰੀਆਂ ਦੇ ਵਿੱਚ ਅਸੀਂ ਅੱਜ ਦੀ ਜਿਹੜੀ ਮੀਟਿੰਗ ਆ ਇਹ ਸੱਦੀ ਆ।
ਕੇਂਦਰ ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਵੀ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹ ਸਾਡੀ ਗਿਣਤੀ ਵਿੱਚ ਹੀ ਨਹੀਂ ਗੇ।
ਕੇਂਦਰ ਸਰਕਾਰ ਦੀ ਤਾਂ ਨਾ ਹੀ ਕੇਂਦਰ ਸਰਕਾਰ ਨੇ ਪਹਿਲਾਂ ਦਿੱਤਾ ਜੀ ਮੁਆਵਜ਼ਾ, ਇਹ ਸਟੇਟ ਸਰਕਾਰਾਂ ਦੇ ਰਹੀਆਂ। ਇੱਧਰੋਂ ਜਿਹੜੇ ਆਪਣੇ ਸਾਢੇ ਸੱਤ ਸੌ ਦੇ ਕਰੀਬ ਜਿਹੜੇ ਉੱਥੇ ਸ਼ਹੀਦ ਆ, ਉਹਦੇ ਚੋਂ ਸਭ ਤੋਂ ਵੱਧ ਪੰਜਾਬ ਦੇ ਕਿਸਾਨ, ਪੰਜਾਬ ਦੀਆਂ ਬੀਬੀਆਂ ਸ਼ਹੀਦ ਹੋਈਆਂ। ਉਹਦੇ ਵਿੱਚੋਂ ਬਹੁਤ ਸਾਰਿਆਂ ਨੂੰ ਮੁਆਵਜ਼ਾ ਤੇ ਨੌਕਰੀ ਮਿਲ ਗਈ ਤੇ ਕੁਛ ਉਹਦੇ ਵਿੱਚੋਂ ਰਹਿੰਦੇ ਆ, ਉਹ ਵੀ ਜਿਹੜੀ ਮੰਗ ਆ ਜਿਹੜੀ ਉਹ ਪੰਜਾਬ ਸਰਕਾਰ ਨਾਲ ਉਠਾਉਣੀ ਆ। ਪੰਜਾਬ ਸਰਕਾਰ ਤੇ ਨਾ ਨਹੀਂ ਉਹ ਜਿਹੜੀਆਂ ਹੈਗੀਆਂ ਮੰਗਾਂ, ਉਹਨਾਂ ਨੂੰ ਜਿਹੜਾ ਰਾਹਤ ਦੇਣੀ ਆ ਪੰਜਾਬ ਸਰਕਾਰ ਨੇ ਦੇਣੀ ਆ।